ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਨੂੰ ਵੀ ਪਤਾ ਵੀ ਕੱਲ ਸਿਰੇ ਦਾ ਮੇਲਾ ਭੁਲੱਥ 'ਚ ਹੋਇਆ, ਦਰਸ਼ਕਾਂ ਨੇ ਸਵਾਦ ਲਿਆ। ਮੈਨੂੰ ਲੱਗਦਾ ਟੂਰਨਾਮੈਂਟ ਤੋਂ ਕੋਈ ਨਾਰਾਜ਼ ਨਹੀਂ ਹੋਣਾ, ਜਿੰਨਾ ਇਕੱਠ ਸੀਗਾ, ਜਿੰਨਾ ਜੋ ਹੈ ਪਿਆਰ ਦਿੱਤਾ ਟੂਰਨਾਮੈਂਟ ਨੂੰ ਭੁਲੱਥ 'ਚ ਮੇਰੇ ਵੀਰੋ। ਇਹ ਕੱਪ ਸੀਗਾ ਤੇ ਫਾਈਨਲ ਰਿਜ਼ਲਟ ਦੱਸਾਂਗੇ। ਲਗਭਗ ਹਰਿਆਣੇ ਵਾਲੇ ਨੇ ਕਹਿਰ ਕੀਤਾ, ਉਹਦੀ ਗੇਮ ਨੇ ਕਹਿਰ ਕੀਤਾ, ਮੁੰਡੇ ਦੀ ਮਿਹਨਤ ਬੋਲਦੀ ਆ। ਬਾਕੀ ਫਾਈਨਲ ਰਿਜ਼ਲਟ ਦੀ ਗੱਲ ਕਰੀਏ ਤਾਂ ਪਹਿਲੇ ਨੰਬਰ ਤੇ ਮੇਰੇ ਵੀਰੋ DAV Bhulath ਤੇ ਦੂਜੇ ਨੰਬਰ ਤੇ ਮਾਝੇ ਦੀ ਟੀਮ। ਸ਼ੀਲੂ ਹਰਿਆਣੇ ਵਾਲਾ ਬੈਸਟ ਜਾਫੀ ਤੇ ਅੰਬਾ ਸੁਰ ਸਿੰਘ ਵਾਲਾ ਬੈਸਟ ਰੇਡਰ ਬਣਿਆ। ਟੌਪ ਦੀ ਗੇਮ KTM ਵੀ ਸੁਰ ਸਿੰਘ ਵਾਲੇ ਅੰਬੇ ਨੇ ਜਿੱਤੀ ਆ ਮੇਰੇ ਵੀਰੋ। ਸ਼ੀਲੂ ਨੇ ਤਾਂ ਕਿਆ ਹੀ ਬਾਤਾਂ ਕੀਤੀਆਂ, ਸ਼ੀਲੂ ਨੇ ਤਾਂ ਬਹੁਤ ਜ਼ਿਆਦਾ, ਜਾਣੀ ਕਿ ਜੇਕਰ ਆਪਾਂ ਕਹੀਏ ਵੀ ਇਨਾਮ ਸਾਰਿਆਂ ਨਾਲੋਂ ਜ਼ਿਆਦਾ ਕਿਹਨੇ ਜਿੱਤੇ ਆ ਤਾਂ ਹਰਿਆਣੇ ਵਾਲੇ ਦਾ ਨਾਂ ਹੀ ਆਉਂਦਾ ਮੇਰੇ ਵੀਰੋ। ਪਹਿਲੇ ਨੰਬਰ ਤੇ 5.5 ਲੱਖ ਇਨਾਮ ਸੀਗਾ ਜੋ ਭੁਲੱਥ ਦੀ ਟੀਮ ਨੂੰ ਦਿੱਤਾ ਗਿਆ ਤੇ ਦੂਜੇ ਨੰਬਰ ਤੇ ਮੇਰੇ ਖਿਆਲ ਨਾਲ 3.5 ਲੱਖ ਇਨਾਮ ਸੀਗਾ। ਤੇ ਬਾਕੀ ਕੁਲਵੀਰ ਜਟਾਣੇ ਵਾਲੇ ਨੇ ਵੀ ਹਾਰਲੇ ਜਿੱਤੀ ਆ, ਦੋ ਜੱਫੇ ਜਸ਼ਨ ਆਲਮਗੀਰ ਨੂੰ ਲਾ ਕੇ। ਬੁਲਟ ਕਿਹਨੇ ਜਿੱਤਿਆ ਮੇਰੇ ਵੀਰੋ? ਬੁਲਟ ਖੀਰਾਂ ਵਾਲ ਨੇ ਸਪਲੈਂਡਰ ਜਿੱਤਿਆ। ਬੁਲਟ ਵੀ ਸ਼ੀਲੂ ਦੋ ਲੈ ਗਿਆ, ਨਾਲ ਇੱਕ ਟਰੈਕਟਰ ਲੈ ਗਿਆ। 2.5 ਲੱਖ ਇਨਾਮ ਵੀ ਮੇਰੇ ਵੀਰੋ ਹਰਿਆਣੇ ਵਾਲ ਨੇ ਜਿੱਤ ਕੇ ਲੈ ਗਿਆ, ਤਿੰਨ ਕੈਚਾਂ ਤੇ ਤਿੰਨ ਜੱਫਿਆਂ ਤੇ ਜਾਣੀ ਕਿ ਲੱਗਿਆ ਹੋਇਆ ਸੀਗਾ। ਬਾਕੀ ਇਹਨਾਂ ਭਰਾਵਾਂ ਨੂੰ ਮੁਬਾਰਕਾਂ। ਸਣੀ ਕਾਲੇ ਸੰਘਿਆਲ ਨੇ 2.5 ਲੱਖ, ਦੁੱਲੇ ਬੱਗੇ ਪਿੰਡ ਵਾਲੀ ਦੇ ਲੱਖ ਪਹਿਲਾਂ ਜੋ ਹੈ ਮੈਚਾਂ 'ਚ ਲੱਗਿਆ ਸੀਗਾ। ਤੇ ਬਾਕੀ ਹੋਰ ਵੀ ਕਾਫੀ ਇਨਾਮ, ਘੋੜੇ ਦੋਦੇ ਵਾਲ ਨੇ ਵੀ ਇਨਾਮ ਜਿੱਤੇ ਸੀਗੇ। ਬਾਕੀ ਇਹ ਜੋ ਹੈ ਮੇਰੇ ਵੀਰੋ ਹੋਇਆ ਸਨਮਾਨ ਬੁਲਟ ਨਾਲ ਵੀ ਹੋਇਆ, ਖੁਸ਼ੀ ਦੁੱਗਾ ਦਾ ਵੀ। ਬਾਕੀ ਹਾਰਲੇ, ਇੱਕ ਫੋਰ ਟਰੈਕਟਰ 6 ਲੱਖ ਦੇ ਕਰੀਬ ਸ਼ੀਲੂ ਇਨਾਮ ਲੈ ਕੇ ਗਿਆ ਭੁਲੱਥ ਤੋਂ। ਇਹ ਤੁਹਾਨੂੰ ਜੋ ਵੱਡੀ ਅਪਡੇਟ ਦੇਣੀ ਸੀ। ਕਿੱਦਾਂ ਲੱਗੀ ਹਰਿਆਣੇ ਵਾਲੇ ਸ਼ੀਲੂ ਦੀ ਗੇਮ, ਟੂਰਨਾਮੈਂਟ ਕਿੱਦਾਂ ਲੱਗਿਆ ਉਹ ਵੀ ਤੁਸੀਂ ਦੱਸ ਸਕਦੇ ਹੋ, ਮੈਚ ਕਿੱਦਾਂ ਦੇ ਲੱਗੇ ਉਹ ਵੀ ਦੱਸ ਸਕਦੇ ਹੋ। ਬਾਕੀ ਇਹ ਜੋ ਹੈ ਮੇਰੇ ਵੀਰੋ ਵੱਖਰੀ ਚੀਜ਼ ਹੋਈ ਆ ਅੱਜ ਭੁਲੱਥ ਦਾ ਮੇਲਾ। ਸਾਰਿਆਂ ਨੂੰ ਮੈਨੂੰ ਲੱਗਦਾ ਖੁਸ਼ ਹੋਣਗੇ ਭਰਾ, ਕਿਉਂਕਿ ਇਹੋ ਜਿਹੇ ਮੇਲੇ ਬਹੁਤ ਘੱਟ ਹੁੰਦੇ ਆ ਤੇ ਬਹੁਤ ਹੀ ਜਾਣੀ ਕਿ ਰੇਅਰ, ਇੱਕ ਅੱਧਾ ਹੀ ਹੁੰਦਾ ਕੱਪ। ਅਸੀਂ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਨਵੇਂ ਆਏ ਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਵੀ ਕਰ ਦਿਓ ਵੀਡੀਓ ਨੂੰ। ਧੰਨਵਾਦ।